ਜਨੌੜੀ ਤੋਂ ਮਹਿੰਗਰੋਵਾਲ ਜਾਣ ਵਾਲੀ ਸੜਕ ਮੌਤ ਦਾ ਦੂਜਾ ਰਾਹ ਬਣ ਚੁੱਕੀ ਹੈ, ਜਿਸ ਨੂੰ ਬਿਆਨ ਕਰਦੀ ਹੈ ਇਹ ਪਿੰਡ ਡੰਡੋਹ ਵਾਲੀ ਸਲੈਬ, ਜਿੱਥੇ ਚਾਰ ਪੰਜ ਫੁੱਟ ਜਿਹੜੇ ਸਰੀਏ ਬਾਹਰ ਨਿਕਲੇ ਹੋਏ ਨੇ। ਮੈਂ ਆਪਣੇ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਐਮ ਐਲ ਏ ਸਾਹਿਬ, ਡੀ ਸੀ ਸਾਹਿਬ ਅਤੇ ਹੋਰ ਮਹਿਕਮਿਆਂ ਨੂੰ, ਜਿਹੜੇ ਇਸ ਮਸਲੇ ਦਾ ਹੱਲ ਕਰ ਸਕਦੇ ਹਨ, ਕਿਰਪਾ ਕਰਕੇ ਸਾਨੂੰ ਇਹ ਸਲੈਬ ਬਣੀ ਹੋਈ ਨਹੀਂ ਚਾਹੀਦੀ। ਤੁਸੀਂ ਸਿਰਫ ਇਹਨਾਂ ਸਰੀਏ ਦੇ ਜਿਹੜੇ ਹੈ ਉਹ ਹੱਲ ਕਰ ਦਿਓ, ਤਾਂ ਜੋ ਟੂ ਵੀਲਰ ਵਾਲਿਆਂ ਨੂੰ ਵੱਡਾ ਜਿਹੜਾ ਖਤਰਾ ਇਹਨਾਂ ਦਾ ਹੈ ਉਹ ਟਲ ਸਕੇ। ਇਹ ਸਰੀਏ ਜਿਹੜੇ ਹੈ ਚੱਲਦੇ ਪਾਣੀ ਦੇ ਵਿੱਚ ਕਿਸੇ ਵੇਲੇ ਦਿਖਾਈ ਵੀ ਨਹੀਂ ਦਿੰਦੇ ਹਨ, ਜਿਸ ਦੇ ਟੂ ਵੀਲਰ ਵਾਲਿਆਂ ਨੂੰ ਜਾਨੀ ਤੌਰ 'ਤੇ ਵੱਡਾ ਖਤਰਾ ਹੈ। ਕਿਰਪਾ ਕਰਕੇ ਇਸ ਮਸਲੇ ਦਾ ਹੱਲ ਜਲਦ ਤੋਂ ਜਲਦ ਕੀਤਾ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਆ, ਆਪਣੀਆਂ ਟੀਮਾਂ ਬਣਾ ਕੇ ਆਪਣੇ ਆਪਣੇ ਹਲਕਿਆਂ ਦੇ ਵਿੱਚ ਜਿਹੜੇ ਹੈ ਇਸ ਵੇਲੇ ਬਰਸਾਤਾਂ ਦੇ ਸਮੇਂ ਬਹੁਤ ਨੁਕਸਾਨ ਹੋ ਰਿਹਾ, ਉਹਨਾਂ ਨੂੰ ਧਿਆਨ ਦੇ ਵਿੱਚ ਲੈ ਕੇ ਆਂਦਾ ਜਾਵੇ, ਤਾਂ ਜੋ ਇਹੋ ਜਿਹੇ ਖਤਰਿਆਂ ਤੋਂ ਬਚਿਆ ਜਾ ਸਕੇ। ਧੰਨਵਾਦ ਜੀ।